ਇੰਡੀਆ ਦੇ ਵਿੱਚ Niagara Falls ਦਾ Model, ਇਹ Model ਤਿਆਰ ਕੀਤਾ ਗਿਆ JS Chandol ਜੀ ਦੇ ਵੱਲੋਂ, ਜਿਹੜੇ ਕਿ ਰਿਟਾਇਰ ਕਰਨਲ ਨੇ। ਉਹਨਾਂ ਵੱਲੋਂ ਇਹ Model ਤਿਆਰ ਹੋਇਆ, ਬੜੀ ਮਿਹਨਤ ਦੇ ਨਾਲ ਤਿਆਰ ਕੀਤਾ ਗਿਆ। ਨਾ ਗੱਲਬਾਤ ਵੀ ਕਰ ਰਹੇ ਨੇ। ਸਰ, ਥੋੜਾ Model ਬਾਰੇ ਸਮਝਾ ਦਿਓ।
ਹਾਂਜੀ, ਤੁਸੀਂ ਕਨਵੈਨਸ਼ਨਲ ਵਾਟਰਫਾਲ ਦੇਖੇ ਹੋਣੇ ਜਿਸ ਵਿੱਚ ਮੇਸਨ ਦਾ ਕੰਮ ਹੁੰਦਾ, ਸੀਮੈਂਟ ਦਾ ਕੰਮ ਹੁੰਦਾ। ਇਸ ਵਿੱਚ ਮੇਰੇ ਕੋਈ ਸੀਮੈਂਟ ਦਾ ਕੰਮ ਨਹੀਂ ਹੈਗਾ, ਮੇਰਾ ਆਪਣਾ ਆਈਡੀਆ ਹੈਗਾ। ਤੇ ਮੈਂ ਆਈਡੀਆ ਨੇ ਕੀ ਕੀਤਾ ਹੈਗਾ ਕਿ ਇੱਥੇ ਮੈਂ ਜੇ ਪਾਣੀ ਉਤੋਂ ਗਿਰ ਰਿਹਾ ਹੈ, ਇਹ ਮੈਂ ਕਹਿੰਦਾ ਮੇਰਾ ਮਿਨੀ ਮਿਨੀ ਨਾਇਗਰਾ ਹੈ। ਇਹ ਮਤਲਬ ਕੈਨੇਡਾ ਦਾ ਪੋਰਸ਼ਨ ਹੈਗਾ ਔਰ ਇਹ ਦੂਜਾ ਜਿਹੜਾ ਮੇਰਾ USA America ਦਾ ਪੋਰਸ਼ਨ ਹੈਗਾ। ਸੋ ਪਾਣੀ ਦੋ ਸਟੇਜਸ ਤੇ ਗਿਰ ਰਿਹਾ ਹੈਗਾ, ਰਾਈਟ?
ਇਸ ਵਾਟਰਫਾਲ ਹੁੰਦਾ ਹੀ ਰਹਿੰਦਾ।
ਵਾਟਰਫਾਲ ਅੱਜ ਇਹ ਹੁਣ ਤੁਹਾਨੂੰ ਪਤਾ ਹੈਗਾ ਕਿ ਵਾਟਰਫਾਲ ਜਿਹੜੀ ਚੀਜ਼ ਹੈਗੀ ਕਿ ਕਨਵੈਨਸ਼ਨਲ ਜਿਹੜੀ ਫਰਕ ਹੁੰਦੀ ਹੈ, ਪਰ ਮੇਰੀ ਇਹ ਜਿਹੜੀ ਹੈਗੀ ਆਪਣੀ ਸੋਚ, ਆਊਟ ਆਫ the blue ਜੋ ਵੀ ਕਹਿ ਲਓ, ਇਹ ਡਿਫਰੈਂਟ ਵਰਕ ਹੈਗਾ।
ਤੁਹਾਡੇ ਘਰ ਵਿੱਚ।
ਸੋ ਇੱਕ ਰੀਜ਼ਨ ਵਾਈ ਮੈਂ ਐਗਜ਼ੀਬਿਸ਼ਨ ਘਰ ਲਗਾਈ ਹੈ ਕਿ ਮੈਂ ਇਹਨੂੰ ਕਿਧਰੇ ਲੈ ਜਾ ਨਹੀਂ ਸਕਦਾ ਸੀਗਾ, ਇਹਨੂੰ ਮੈਂ ਸ਼ਿਫਟ ਨਹੀਂ ਕਰ ਸਕਦਾ ਸੀਗਾ, ਫਿਰ ਮੈਂ ਤੁਹਾਨੂੰ ਇਹ ਚੀਜ਼ ਸ਼ੇਅਰ ਨਹੀਂ ਕਰ ਸਕਦਾ ਸੀਗਾ। ਇਸ ਕਰਕੇ ਮੈਂ ਐਗਜ਼ੀਬਿਸ਼ਨ ਘਰ ਲਗਾਈ ਹੈ ਤਾਂ ਕਿ ਇਹ ਜੀ ਚੀਜ਼ ਤੁਹਾਨੂੰ ਮੈਂ ਸ਼ੇਅਰ ਕਰ ਲਾਂ ਤੇ ਚੰਗਾ ਲੱਗਦਾ।
ਇਹ Recycle ਹੁੰਦਾ ਰਹਿੰਦਾ ਪਾਣੀ, ਵਾਟਰ ਜਿਹੜਾ?
ਇਹਦੇ ਥੱਲੇ ਮੈਂ ਪੰਪ ਲਗਾਏ ਦੋ, ਇੱਕ ਪੰਪ ਉੱਤੇ ਪਾਣੀ ਸੱਟ ਰਿਹਾ, ਇੱਕ ਪੰਪ ਥੱਲੇ ਸੱਟ ਰਿਹਾ। ਠੀਕ ਹੈ, ਬਾਕੀ ਦੇ ਅੰਦਰ ਕਹਿੰਦਾ ਕਹਾਣੀ ਛੁਪਾਈ ਹੋਈ ਹੈ।
ਹਾਂਜੀ ਹਾਂਜੀ ਰਾਜ਼ ਅੰਦਰ ਹੀ ਹੈ।
ਇਸ ਵਿੱਚ ਬੜਾ Waste ਇਸ ਵਿੱਚ ਜਦੋਂ ਤੁਸੀਂ ਹੁਣ ਮੈਂ ਕਵਰ ਕੀਤੇ, ਇਸ ਵਿੱਚ ਮੇਰਾ ਕਈ ਨਾ Waste Material use ਕੀਤੇ ਆ।
ਅੱਛਾ ਅੱਛਾ
Waste Material ਨੂੰ ਯੂਜ਼ ਕਰਕੇ ਉਹਦਾ ਫਾਇਦਾ ਉਠਾਏ। ਇਹ ਲਾਈਟਾਂ ਜਲ ਰਹੀਆਂ, ਤੁਹਾਨੂੰ ਦਿਖਾਵਾਂਗਾ। ਨਾਈਟ ਇਫੈਕਟ ਦਾ ਬੜਾ ਅੱਛਾ ਹੈ। ਮੇਰੇ ਕੋਲ ਰਿਕਾਰਡਿੰਗ ਹੈ, ਤੁਹਾਨੂੰ ਦਿਖਾ ਦਾਂਗਾ। ਦੁਪਹਿਰ ਦਾ ਵਿਊ ਕੁਝ ਹੋਰ।
ਲਾਈਟ ਪੈਂਦੀ ਹੈ ਨਾ?
ਹਾਂ, ਇਹ ਨੀਲੀ ਲਾਲ ਪੈ ਤੁਹਾਨੂੰ ਮੈਂ ਇੱਕ ਦਿਖਾ ਦਾਂਗਾ, ਤੁਸੀਂ ਅਗਰ ਲੈ ਜਾਣਾ ਚਾਹੋ ਤਾਂ ਲੈ ਜਾਣਾ ਉਹਨੂੰ।
ਧੰਨਵਾਦ ਸਰ।
Thank you, ਧੰਨਵਾਦ।
ਤਾਂ ਇਹ ਨੇ ਐਸੀਆਂ ਕਲਾਕ੍ਰਿਤੀਆਂ ਜਿਹੜੀਆਂ ਕਿ ਆਮ ਤੌਰ ਤੇ ਦੇਖਣ ਨੂੰ ਨਹੀਂ ਮਿਲਦੀਆਂ। ਆਮ ਤੌਰ ਤੇ ਟਾਈਮ ਲੱਗਦਾ ਇਹਨਾਂ ਚੀਜ਼ਾਂ ਨੂੰ ਬਣਾਉਣ ਦੇ, ਜਿੰਨਾ ਪੇਸ਼ੈਂਸ ਲੋਕਾਂ ਕੋਲੇ ਹੁੰਦਾ ਨਹੀਂ, ਲੇਕਿਨ JS Chandol ਜਿਹੜੇ ਹੈਗੇ ਨੇ, ਉਹਨਾਂ ਵੱਲੋਂ ਬੜੀ ਮਿਹਨਤ ਦੇ ਨਾਲ ਇਹ ਸਭ ਕਲਾਕ੍ਰਿਤੀਆਂ ਬਣਾਈਆਂ ਗਈਆਂ। ਕੈਮਰਾਮੈਨ ਧਨੰਜੇ ਦੇ ਨਾਲ ਰਵਿੰਦਰ ਮੀਤ, PTC News, Chandigarh.